Good morning friends, ਅੱਜ ਆਪਾਂ ਗੱਲ ਕਰਾਂਗੇ ਪਪੀਤੇ ਤੋਂ ਬਣੀ ਹੋਮਿਓਪੈਥਿਕ ਦਵਾਈ ਬਾਰੇ, ਇਸ ਦੇ ਪੰਜ ਬੈਨੀਫਿਟਸ ਬਾਰੇ। ਪਹਿਲਾ ਹੈਗਾ, ਇਹ ਪੇਟ ਵਾਸਤੇ ਅੰਮ੍ਰਿਤ ਆ, ਲਿਵਰ ਦੇ ਫੰਕਸ਼ਨ ਨੂੰ ਠੀਕ ਕਰਦੀ ਹੈ। ਅਗਰ ਤੁਹਾਡਾ ਹਾਜ਼ਮਾ ਬਹੁਤ ਕਮਜ਼ੋਰ ਆ, ਤੁਹਾਨੂੰ ਭੁੱਖ ਬਿਲਕੁਲ ਨਹੀਂ ਲੱਗਦੀ, ਤੁਹਾਡਾ ਇਨਡਾਈਜੈਸ਼ਨ ਬਹੁਤ ਕਮਜ਼ੋਰ ਆ, ਖਾਣਾ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ, ਅਗਰ ਤੁਹਾਡਾ ਬਾਈਲ ਪਿੱਤ ਵਧਿਆ ਹੋਇਆ, ਇਹ ਉਸ ਨੂੰ ਨੋਰਮਲ ਕਰੂਗੀ। ਅਗਰ ਤੁਹਾਡੇ ਖਾਣਾ ਨਹੀਂ ਪਚਦਾ, ਇਹ ਉਸ ਨੂੰ ਸੈੱਟ ਕਰੂਗੀ। ਦੂਜਾ ਹੈਗਾ, ਅਗਰ ਤੁਹਾਡੇ ਸੈੱਲ ਘਟਦੇ ਆ, ਡੇਂਗੂ ਕਾਰਨ ਜਾਂ ਫੀਵਰ ਕਾਰਨ ਬਹੁਤ ਲੋਕਾਂ ਦੇ ਸੈੱਲ ਘਟ ਜਾਂਦੇ ਆ, ਬਹੁਤ ਲੋਕਾਂ ਦੀ ਡੈਥ ਹੋ ਜਾਂਦੀ ਆ, ਇਹ ਪਲੇਟਲੈਟਸ ਵਧਾਉਣ ਦਾ ਕੰਮ ਕਰੂਗੀ। ਵੱਡੀ ਉਮਰ ਵਿੱਚ ਵੱਡੀ ਸਮੱਸਿਆ ਆਉਂਦੀ ਆ, ਪਲੇਟਲੈਟਸ ਘਟ ਜਾਂਦੇ, ਉਸ ਨੂੰ ਠੀਕ ਕਰੂਗੀ। ਤੀਜਾ ਹੈਗਾ, ਅਗਰ ਤੁਹਾਨੂੰ ਭੁੱਖ ਬਿਲਕੁਲ ਨਹੀਂ ਲੱਗਦੀ, ਵਾਰ-ਵਾਰ ਤੁਹਾਨੂੰ ਮਲ ਤਿਆਗਣ ਜਾਣਾ ਪੈਂਦਾ ਵਾ, ਥੋੜ੍ਹਾ ਥੋੜ੍ਹਾ ਮਲ ਤਿਆਗਦੇ ਹੋ, ਚੰਗੀ ਤਰ੍ਹਾਂ ਪੇਟ ਖੁੱਲ੍ਹ ਕੇ ਸਾਫ਼ ਨਹੀਂ ਹੁੰਦਾ, ਅਗਰ ਤੁਹਾਨੂੰ ਜੋ ਤੁਸੀਂ ਖਾਣਾ ਖਾਧਾ, ਖਾਣੇ ਦੇ ਅੰਸ਼ ਸਟੂਲ ਵਿੱਚ ਦਿਖਦੇ ਆ, ਇਹ ਉਸ ਨੂੰ ਠੀਕ ਕਰੂਗੀ। ਅਤੇ ਜਿਹਨਾਂ ਨੂੰ ਪੀਲੀਆ ਵਾ, ਫੈਟੀ ਲਿਵਰ ਆ, ਲਿਵਰ ਦਾ ਸਾਈਜ਼ ਵਧਿਆ ਹੋਇਆ, ਤਿੱਲੀ ਵਧੀ ਹੋਈ ਆ, ਇਹ ਉਸ ਨੂੰ ਠੀਕ ਕਰੂਗੀ। ਅਗਰ ਤੁਹਾਡੇ ਚਿਹਰਾ ਪੀਲਾ ਵਾ, ਅੱਖਾਂ ਪੀਲੀਆਂ ਵਾ, ਬਾਥਰੂਮ 'ਚ ਪੀਲਾਪਨ ਆ ਰਿਹਾ, ਇਹ ਉਸ ਨੂੰ ਠੀਕ ਕਰੂਗੀ। ਪੰਜਵਾਂ ਹੈਗਾ, ਅਗਰ ਤੁਹਾਡੇ ਜੀਭ 'ਤੇ ਵਾਈਟ ਮੈਲ ਆ, ਚਿੱਟੀ ਮੈਲ ਹੁੰਦੀ ਜੀਭ ਉੱਤੇ, ਅਗਰ ਤੁਹਾਨੂੰ ਦੁੱਧ ਬਿਲਕੁਲ ਨਹੀਂ ਤੁਹਾਡੇ ਹਜ਼ਮ ਹੁੰਦਾ, ਦੁੱਧ ਪੀਣ ਦੀ ਇੱਛਾ ਬਿਲਕੁਲ ਨਹੀਂ ਹੁੰਦੀ, ਇਹ ਉਸ ਨੂੰ ਠੀਕ ਕਰੂਗੀ। ਜਿਨ੍ਹਾਂ ਮਹਿਲਾਵਾਂ ਦੀ ਮਾਹਵਾਰੀ ਬੰਦ ਆ, ਛੇਵਾਂ, ਜਿਨ੍ਹਾਂ ਮਹਿਲਾਵਾਂ ਨੂੰ ਐਮਨੋਰੀਆ ਦੀ ਪ੍ਰੋਬਲਮ ਆ, ਮਾਹਵਾਰੀ ਬੰਦ ਆ, ਇਹ ਉਸ ਨੂੰ ਠੀਕ ਕਰੂਗੀ। ਅਤੇ ਇਹ ਜੋ ਮਹਿਲਾਵਾਂ ਪ੍ਰੈਗਨੈਂਟ ਆ, ਉਹ ਬਿਲਕੁਲ ਨਹੀਂ ਵਰਤਣ ਇਸ ਚੀਜ਼ ਨੂੰ, ਬਿਲਕੁਲ ਨਹੀਂ, ਮਨਾਹੀ ਆ ਵੀ। 10 ਡਰੋਪਸ ਸੁਬਾਹ, 10 ਡਰੋਪਸ ਦੁਪਹਿਰੇ, 10 ਡਰੋਪਸ ਸ਼ਾਮ ਨੂੰ ਥੋੜ੍ਹੇ ਜਿਹੇ ਗੁਨਗੁਨੇ ਪਾਣੀ 'ਚ ਪਾ ਕੇ ਪੀਓ। ਇਹ ਲਿਵਰ ਵਾਸਤੇ ਅੰਮ੍ਰਿਤ ਆ, ਪੇਟ ਵਾਸਤੇ ਅੰਮ੍ਰਿਤ ਆ, ਸੈੱਲ ਘਟੇ ਆ, ਸੈੱਲਾਂ ਵਾਸਤੇ ਅੰਮ੍ਰਿਤ ਆ, ਐਮਨੋਰੀਆ ਮਾਹਵਾਰੀ ਦੀ ਸ਼ਿਕਾਇਤ ਵਾਸਤੇ ਅੰਮ੍ਰਿਤ ਆ।